ਸਰਹੱਦੀ ਪਿੰਡ ਮਹਿਦੀਪੁਰ ਜਗਬੀਰ ਸਿੰਘ ਨੌਜਵਾਨ ਕਿਸਾਨ ਦੀ ਖੇਤ ਵਿੱਚ ਲੱਗੀ ਹੋਈ ਮੋਟਰ ਤੋਂ ਕਰੰਟ ਲੱਗਣ ਕਾਰਨ ਹੋਈ ਮੌਤ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਮਹਿਦੀਪੁਰ ਵਿਖੇ ਬੜੀ ਮੰਦਭਾਗੀ ਘਟਨਾ ਵਾਪਰੀ, ਜਦੋਂ ਇੱਕ ਨੌਜਵਾਨ ਕਿਸਾਨ ਜਗਬੀਰ ਸਿੰਘ ਪੁੱਤਰ ਬੋਹੜ ਸਿੰਘ, ਜੋ ਆਪਣੇ ਖੇਤ ਵਿੱਚ ਲੱਗੀ ਹੋਈ ਮੋਟਰ ਨੂੰ ਚਲਾਉਣ ਲੱਗਾ ਤੇ ਕਰੰਟ ਲੱਗਣ ਕਾਰਨ ਹੋਈ ਮੌਕੇ ਤੇ ਹੀ ਮੌਤ, ਜਿਸ ਦੀ ਪਿੰਡ ਵਿੱਚ ਪਤਾ ਚੱਲਦਿਆਂ ਹੀ ਸੋਗ ਦੀ ਲਹਿਰ ਫੈਲ ਗਈ। ਅਤੇ ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੋਵਾਲ ਦੇ ਪ੍ਰਧਾਨ ਪ੍ਰਗਟ ਸਿੰਘ ਮਹਿਦੀਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਜਗਬੀਰ ਸਿੰਘ ਦੀ ਕੁਝ ਮਹੀਨੇ ਪਹਿਲਾਂ ਹੀ ਸ਼ਾਦੀ ਹੋਈ ਸੀ ਤੇ ਸਾਡੇ ਪਿੰਡ ਵਿੱਚ ਇਹ ਕਰੰਟ ਲੱਗਣ ਕਾਰਨ ਚੌਥੀ ਮੌਤ ਹੋ ਚੁੱਕੀ ਹੈ, ਜਿਸ ਕਾਰਨ ਪਿੰਡ ਵਿੱਚ ਕਾਫੀ ਜਿਹੜਾ ਸੋਗ ਦਾ ਮਾਹੌਲ ਬਣਿਆ ਹੋਇਆ ਹੈ। ਅਤੇ ਇਸ ਮੌਕੇ ਤੇ ਪ੍ਰਗਟ ਸਿੰਘ ਨੇ ਇਹ ਵੀ ਕਿਹਾ ਕਿ ਹੁਣ ਜਿਸ ਤਰ੍ਹਾਂ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ ਸਾਰੇ ਹੀ ਕਿਸਾਨ ਵੀਰਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੀਆਂ ਮੋਟਰਾਂ ਚਲਾਉਣ ਲੱਗਿਆਂ ਸਾਨੂੰ ਬੜੇ ਧਿਆਨ ਦੇ ਨਾਲ ਸਟਾਰਟਰਾਂ ਨੂੰ ਜਾਂ ਬਟਨਾਂ ਨੂੰ ਦਬਾਇਆ ਜਾਵੇ, ਜਿਸ ਕਾਰਨ ਕਿ ਕਿਸੇ ਵੀ ਪਰਿਵਾਰ ਦੇ ਉੱਤੇ ਐਸੀ ਮੰਦਭਾਗੀ ਘਟਨਾ ਨਾ ਵਾਪਰੇ। ਅਤੇ ਇਸ ਮੌਕੇ ਤੇ ਜਗਬੀਰ ਸਿੰਘ ਦੇ ਪਿਤਾ ਬੋਹੜ ਸਿੰਘ ਨੇ ਵੀ ਦੱਸਿਆ ਕਿ ਕੁਝ ਹੀ ਸਮੇਂ ਦੇ ਵਿੱਚ ਮੇਰਾ ਪੁੱਤਰ ਬਾਹਰ ਜਾਣ ਵਾਲਾ ਸੀ, ਉਸ ਦੀ ਫਾਈਲ ਲੱਗੀ ਹੋਈ ਸੀ, ਪਰ ਅਚਾਨਕ ਖੇਤ ਵਿੱਚ ਕਰੰਟ ਲੱਗਣ ਦੇ ਨਾਲ ਮੇਰੇ ਪੁੱਤਰ ਦੀ ਮੌਤ ਹੋ ਚੁੱਕੀ ਹੈ। ਅਤੇ ਇਸ ਮੌਕੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਹੀ ਪਿੰਡ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Max 24 news channel, Davinder Sahota ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।
ਬੋਹੜ ਸਿੰਘ।
ਤੇ ਕਿਹੜਾ ਪਿੰਡ ਹੈ ਜੀ?
ਮਹਿਦੀਪੁਰ।
ਤੇ ਇਹ ਕੀ ਘਟਨਾ ਵਾਪਰੀ ਜਿਹੜੀ ਇਹ ਮਤਲਬ ਆਪਣੇ ਮੰਦਭਾਗੀ ਘਟਨਾ ਹੋ ਗਈ?
ਸ਼ਾਰਟ ਹੀ ਹੋ ਗਈ, ਮੋਟਰ ਸ਼ਾਰਟ ਹੋ ਗਈ।
ਤੇ ਮਤਲਬ ਕੀ ਬੱਤੀ ਦਾ ਕਰੰਟ?
ਆ, ਕਰੰਟ ਲੱਗ ਗਿਆ।
ਕਿੱਥੇ?
ਖੇਤਰ।
ਖੇਤਾਂ ਦੇ ਵਿੱਚ?
ਹਾਂਜੀ, ਖੇਤਾਂ ਦੇ ਵਿੱਚ।
ਕੀ ਕਰ ਰਹੇ ਸੀ ਕੁਛ ਵੀਰ ਜੀ?
ਕਰਦੇ ਆ ਕੰਮ ਹੀ ਕਰਦੇ।
ਕੀ ਨਾਂ ਸੀ ਵੀਰ ਜੀ ਦਾ?
ਜਗਬੀਰ ਸਿੰਘ।
ਤੇ ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ।
ਜੀ।
ਇਹਦੀ ਸ਼ਾਦੀ ਹੋਈ ਪਿੱਛੇ ਜੇ।
ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਈ ਨੂੰ?
4 ਕੁ ਮਹੀਨੇ, 5 ਹੋ ਗਏ।
ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ।
ਹਾਂਜੀ, ਲੱਗੀ ਹੋਈ ਹੈ।
ਤੇ ਕੋਈ ਅੱਗੇ ਜਿਹੜੀ ਕਾਰਵਾਈ ਕਰਵਾਈ ਆ, ਜਿਹੜੀ ਇਹਨਾਂ ਦੀ ਕੋਈ ਕਾਰਵਾਈ ਕੀਤੀ ਕੋਈ?
ਕੀ ਕਾਰਵਾਈ ਕਰਨੀ, ਘਰ ਬਰਬਾਦ ਹੋ ਗਿਆ, ਕਾਰਵਾਈ ਕਾਹਦੀ ਕਰਨੀ ਹੈ? ਕੀ ਕਾਰਵਾਈ ਕਰਨੀ, ਸਾਨੂੰ ਤਾਂ ਸੁੱਝਦੀ ਨਹੀਂ ਕੋਈ, ਕਾਰਵਾਈ ਕੀ ਕਰੀਏ।
ਉੱਤੋਂ ਜਿਸ ਤਰ੍ਹਾਂ ਵੇਖੋ ਝੋਨੇ ਦਾ ਸੀਜ਼ਨ ਆ।
ਹਾਂਜੀ।
ਤੇ ਸਿਰ ਤੇ, ਤੇ ਉਹਦੇ ਲਈ ਇਹ ਆਪਣੇ ਮੋਟਰ ਚਲਾਉਣ ਗਏ ਸੀ?
ਹਾਂਜੀ, ਛੱਡਿਆ ਸੀ ਪਾਣੀ ਝੋਨਾ ਲਾਉਣ ਲਈ।
ਅੱਛਾ, ਝੋਨਾ ਲਾਉਣ ਲਈ ਪਾਣੀ ਛੱਡਿਆ।
ਮੈਂ ਲਾਗੇ ਸਾਂ, ਪਰ ਕਿੱਲਾ ਡੂਢ ਕਿੱਲਾ ਦੂਰ ਸਾਂ।
ਹੋਰ ਕੀ ਸਰਕਾਰ ਤੋਂ ਮੰਗ ਕਰਦੇ ਭਾਈ ਜੀ?
ਸਰਕਾਰ ਤੋਂ ਆਪਾਂ ਕੀ ਮੰਗ ਕਰਨੀ ਆ, ਸਾਡੇ ਕਰਮ ਸੌਂ ਗਏ, ਠੀਕ ਹੀ ਆ, ਮੰਗ ਕੀ ਕਰਨੀ ਹੈ? ਪ੍ਰਧਾਨ ਨੂੰ ਪੁੱਛ ਲਓ ਮੈਂ ਕੀ ਮੰਗ ਕਰਦਾ।
ਜੀ ਪ੍ਰਧਾਨ ਜੀ, ਬੜੀ ਮੰਦਭਾਗੀ ਘਟਨਾ ਇੱਕ ਪਿੰਡ ਦੇ ਵਿੱਚ ਆਪਣੀ ਵਾਪਰੀ ਹੈ, ਜਿਹੜੀ ਕਿ ਨੌਜਵਾਨ ਜਿਹੜਾ ਬੱਤੀ ਲਾ ਕੇ ਮਤਲਬ ਕਿ ਪੂਰੇ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਦਿਮਾਗ ਦੇ ਵਿੱਚ ਚੱਲ ਰਹੇ। ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇਹ ਚੌਥੀ ਘਟਨਾ ਜਿਹੜੀ ਸਾਡੇ ਪਿੰਡ ਵਿੱਚ ਵਾਪਰੀ ਆ। ਇਹ ਸਾਰੇ ਬੱਚੇ ਸਨ ਜਿਹੜੇ ਇਹ 25 ਸਾਲ ਤੋਂ ਤਕਰੀਬਨ ਚਾਰ ਬੱਚੇ ਜਿਹੜੇ ਸਨ ਉਹ 18, 19, 23, 24, 25 ਸਾਲ ਦੇ ਚਾਰ ਮੁੰਡੇ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਉਹ ਇਹਦਾ ਹਾਦਸਿਆਂ ਦਾ ਸ਼ਿਕਾਰ ਹੋਏ। ਤਿੰਨ ਜਿਹੜੇ ਬੱਚੇ ਸੀ ਉਹ ਇਸ ਤਰ੍ਹਾਂ ਬਿਜਲੀ ਦੇ ਕਰੰਟ ਨਾਲ ਲੱਗੇ, ਇੱਕ ਦਾ ਐਕਸੀਡੈਂਟ ਹੋਇਆ ਥੋੜ੍ਹੇ ਦਿਨ ਹੋਇਆ। ਅਤੇ ਬੜਾ ਝੰਜੋੜ ਕੇ ਰੱਖਿਆ ਇਹਨਾਂ ਨੇ, ਇਹਨਾਂ ਮੌਤਾਂ ਨੇ ਜਿਹੜਾ ਮਨ 'ਤੇ ਡੂੰਘਾ ਅਸਰ ਪਾਇਆ।
ਤੇ ਅੱਜ ਜਿਹੜੀ ਇਹ ਜੱਜ ਵੀਰ ਸਿੰਘ ਦੀ ਇਹਦੀ ਮੌਤ ਹੋਈ ਆ ਕਰੰਟ ਲੱਗਣ ਦੇ ਕਾਰਨ, ਤੇ ਪਿੰਡ ਸਾਰੇ ਦੇ ਵਿੱਚ ਸੋਗ ਜਿਹੜਾ ਕਾਫੀ ਪੂਰੇ ਇਲਾਕੇ ਦੇ ਵਿੱਚ ਸੋਗ ਪਾਇਆ
ਅਤੇ ਜੀ ਜੀ ਸੋਗ ਤਾਂ ਜੀ ਇਹ ਬੋਹੜ ਸਿੰਘ ਜਿਹੜਾ ਇੱਕ ਚੰਗਾ ਬੰਦਾ ਹੈ, ਉੱਘਾ ਆਗੂ ਆ, ਪਿੰਡ ਦਾ ਮੋਹਤਬਰ ਹੈ
ਜੀ।
ਅਤੇ ਵਰਤੋਂ ਭਾਜੀ ਵਾਲਾ ਦੂਰ ਤੱਕ, ਅਤੇ ਫਿਰ ਜਿੱਥੋਂ ਤੀਕਰ ਵੀ ਲਿੰਕ ਹੁੰਦੇ ਆ ਸਾਰੇ ਬੰਦਿਆਂ ਨੂੰ ਦੁੱਖ ਤਾਂ ਫਿਰ ਹੁੰਦਾ ਹੀ ਆ। ਅਤੇ ਨਾਲੇ ਦੂਸਰਾ, ਜਦੋਂ ਕੋਈ ਵੀ ਨੌਜਵਾਨ ਕਿਸੇ ਵੀ ਬੱਚੇ ਦੀ ਕੋਈ ਮੌਤ ਹੁੰਦੀ ਆ ਅਤੇ ਭਾਵੇਂ ਪੱਥਰ ਦਿਲ ਵੀ ਇਨਸਾਨ ਹੋਵੇ, ਉਹਦੇ ਮਨ 'ਤੇ ਵੀ ਜਿਹੜੀ ਉਹ ਗਹਿਰੀ ਗਹਿਰੀ ਸੱਟ ਵੱਜਦੀ।
ਮੈਂ ਪ੍ਰਧਾਨ ਜੀ ਇੱਕ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਸੀਜ਼ਨ ਚੱਲ ਰਿਹਾ ਝੋਨੇ ਦਾ, ਹੁਣ ਲਗਾਤਾਰ ਬੱਤੀਆਂ ਜਿਵੇਂ ਮੋਟਰਾਂ ਚਲਾਉਣੀਆਂ ਤੇ ਕੱਦੂ ਮਾਰਨੇ, ਤੇ ਉਹਦੇ ਵਾਸਤੇ ਤੁਸੀਂ ਆਪਣੇ ਜਿਹੜੇ ਜਾਂ ਮੋਟਰਾਂ ਚਲਾਉਣ ਵਾਲੇ ਵੀਰ ਆ ਜਾਂ ਕੱਦੂ ਮਾਰਨ ਵਾਲੇ ਆ ਜਾਂ ਖੇਤੀ ਦਾ ਕੰਮ ਕਰਨ ਵਾਲੇ, ਉਹਨਾਂ ਦੇ ਲਈ ਕੀ ਮੈਸੇਜ ਤੁਹਾਡਾ?
ਹਾਂਜੀ, ਮੈਸੇਜ ਤਾਂ ਵੀ ਵੇਖੋ ਜੀ, ਪਿਛਲੇ ਸਮੇਂ 'ਚ ਚਲੋ ਸਾਡਾ ਪਿੰਡ ਇੱਕ ਯੂਨਾਈਟ ਹੋ ਕੇ, ਇਕੱਠੇ ਹੋ ਕੇ ਬੜੇ ਵੱਡੇ ਵੱਡੇ ਕੰਮ ਕਰਦਾ, ਪਰ ਇਹਨਾਂ ਤਕਰੀਬਨ ਅਸੀਂ ਜਿਹੜੀਆਂ ਜਿੰਨੀਆਂ ਸਾਡੇ ਪਿੰਡ ਦੀਆਂ ਲਾਈਨਾਂ ਸੀ ਜਾਂ ਤਾਰਾਂ ਸੀ, ਉਹਨਾਂ ਨੂੰ ਨਵਿਆਂ ਪਾਇਆ, ਦਰੁਸਤ ਕੀਤਾ। ਬਹੁਤ ਸਾਰਾ ਕੰਮ ਜਿਹੜਾ ਲੋਕਾਂ ਨੇ ਇਕੱਠਿਆਂ ਹੋ ਕੇ ਕੀਤਾ, ਸਰਕਾਰ ਦੀ ਮਦਦ ਵੀ ਲਈ, ਪਰ ਬੜਾ ਲੋਕਾਂ ਨੇ ਆਪਣੇ ਪੱਧਰ 'ਤੇ ਜਿਹੜਾ ਸੀ ਉਹ ਵੱਡੇ ਪੱਧਰ 'ਤੇ ਕੰਮ ਕੀਤਾ। ਵੱਡੀਆਂ ਲਾਈਨਾਂ 'ਚ ਤਾਂ ਸਾਡਾ ਕੋਈ ਫਾਲਟ ਐਡਾ ਕੋਈ ਹੈ ਨਹੀਂ ਗਾ। ਵੈਸੇ ਕੁਦਰਤੀ ਜਦੋਂ ਕੋਈ ਘਟਨਾ, ਜਦੋਂ ਕੋਈ ਕਰਮ ਬੰਦੇ ਦੇ ਮਾੜੇ ਹੋਣ, ਜਦੋਂ ਦੁੱਖ।
ਤੇ ਪ੍ਰਧਾਨ ਜੀ ਮੈਂ ਕਹਿਣਾ ਚਾਹੁੰਦਾ ਸੀ ਕਿ ਤੁਹਾਡਾ ਜਿਹੜਾ ਮੈਸੇਜ ਸੁਚੇਤ ਲਈ ਕਿ ਆਪਾਂ ਨੂੰ ਸੁਚੇਤ ਹੋ ਕੇ ਕੰਮ ਕਰਨ ਦੀ ਲੋੜ ਹੈ।
ਸੁਚੇਤ ਤਾਂ ਫਿਰ ਇਹੋ ਹੀ ਆ ਵੀ ਕੋਈ ਵੀ ਘਟਨਾ ਜਦੋਂ ਵਾਪਰਦੀ ਆ, ਕਿਤੇ ਨਾ ਕਿਤੇ ਕੋਈ ਇਹੋ ਜਿਹਾ ਕਾਰਨ ਬਣ ਜਾਂਦਾ, ਕਿਉਂਕਿ ਹਰ ਮਸ਼ੀਨਰੀ ਆ ਜਾਂ ਮੋਟਰ ਆ ਜਾਂ ਸਟਾਰਟਰ ਆ, ਕੋਈ ਚੀਜ਼ ਚੱਲਦੀ ਆ ਅਤੇ ਉਹਦੇ ਵਿੱਚ ਕੁਦਰਤੀ ਨੁਕਸ ਪੈਣਾ ਜਿਹੜਾ ਹੈ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰ ਹਰ ਵਕਤ ਇਹ ਤਿਆਰ ਹੀ ਬੰਦੇ ਨੂੰ ਰਹਿਣਾ ਚਾਹੀਦਾ, ਜਦੋਂ ਕੋਈ ਮੋਟਰ ਨੂੰ ਹੱਥ ਲਾਉਂਦਾ ਜਾਂ ਸਟਾਰਟਰ ਨੂੰ, ਥੋੜ੍ਹਾ ਜਿਹਾ ਬਚਾਅ ਹੀ ਜਿੰਨਾ ਵੀ ਰੱਖਾਂਗੇ ਉਨਾ ਹੀ ਇਹਤਿਆਤ ਵਜੋਂ ਜਿੰਨਾ ਆਪਾਂ ਧਿਆਨ ਰੱਖਾਂਗੇ, ਉਨਾ ਹੀ ਆਪਾਂ ਘਟਨਾਵਾਂ ਤੋਂ ਬਚਾਂਗੇ। ਬਾਕੀ ਜਦੋਂ ਕੋਈ ਕੋਈ ਦਿਨ ਮਾੜੇ ਹੁੰਦੇ ਨੇ, ਫਿਰ ਕਿਸੇ ਦੇ ਵੱਸ ਦੀ ਗੱਲ ਨਹੀਂ ਚੱਲਦੀ।
ਠੀਕ ਹੈ, ਹਾਂਜੀ, thank you.